ਸ਼੍ਰੋਮਣੀ ਅਕਾਲੀ ਦਲ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਕੀਤੀ ਜਾ ਰਹੀ ਸਹਾਇਤਾ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਜੀ ਹਾਂ, ਅੱਜ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਤੋਂ 15 ਟਰੱਕ ਪਸ਼ੂ ਚਾਰੇ ਦੇ ਰਵਾਨਾ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ 10 ਟਰੱਕ ਪੱਟੀ ਇਲਾਕੇ ਤੇ 5 ਟਰੱਕ ਖਡੂਰ ਸਾਹਿਬ ਭੇਜੇ ਗਏ ਨੇ। ਇਸ ਮੌਕੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ, ਬੰਟੀ ਰੋਮਾਣਾ, ਕੰਵਰਜੀਤ ਸਿੰਘ ਰੋਜੀ ਬਰਕੰਦੀ, ਮਨਤਾਰ ਸਿੰਘ ਬਰਾੜ ਸਮੇਤ ਪਾਰਟੀ ਦੀ ਪੂਰੀ ਲੀਡਰਸ਼ਿਪ ਹਾਜ਼ਰ ਰਹੀ ਹੈ।
ਦੇਖੋ, ਪੰਜਾਬ ਦੇ ਵਿੱਚ ਹੜ੍ਹਾਂ ਨੇ ਐਤਕੀਂ ਫੇਰ ਕਈ ਸਾਲਾਂ ਬਾਅਦ, 88 ਚ ਬਹੁਤ ਖਤਰਨਾਕ ਹੜ੍ਹ ਆਏ ਸੀ, ਉਦੋਂ ਬਾਅਦ ਸਭ ਤੋਂ ਵੱਡੇ ਹੜ੍ਹ ਜੇ ਐਤਕੀਂ ਆਏ ਆ, ਜਿਹਦੇ ਨਾਲ ਜਿੱਥੇ ਜਾਨੀ ਮਾਲੀ ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਪਸ਼ੂਆਂ ਦਾ ਨੁਕਸਾਨ ਹੋਇਆ, ਚਾਰੇ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਬਹੁਤ ਵੱਡਾ ਨੁਕਸਾਨ ਹੈ। ਉਹਦੇ ਚ ਸਾਨੂੰ ਤਾਂ ਇਹ ਸੀ ਵੀ ਸਰਕਾਰ ਕੁਝ ਨਾ ਕੁਝ ਕਰੂਗੀ। ਜਦੋਂ ਸਰਕਾਰ ਜਮੇ ਹੀ ਸੁੱਤੀ ਪਈ ਰਹੀ ਨੇ, ਡਿੱਕਾ ਹੀ ਨਹੀਂ ਕਰਿਆ। ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੋਚਿਆ ਸਾਰੀ ਪਾਰਟੀ ਨਾਲ ਰਾਏ ਕਰਕੇ ਵੀ ਆਪਾਂ ਮੂਹਰੇ ਲੱਗੀਏ, ਤੇ ਸਾਰੀ ਪਾਰਟੀ ਨੇ ਹਰੀ ਝੰਡੀ ਵੀ ਦਿੱਤੀ ਜੀ, ਕੋਈ ਨਹੀਂ, ਤੁਸੀਂ ਮੂਹਰੇ ਲੱਗੋ, ਜੋ ਤੁਸੀਂ ਕਹੋਗੇ ਅਸੀਂ ਡਿਊਟੀਆਂ ਉਹ ਸਾਰੇ ਨਿਭਾਵਾਂਗੇ। ਉਸੇ ਕੜੀ ਦੇ ਤਹਿਤ ਹੀ ਉਹਨਾਂ ਨੇ ਵੇਖ ਲਓ ਰਾਤ ਦੇ 11-11 ਵਜੇ ਤਾਈਂ ਜਾ ਕੇ ਹੜ੍ਹ ਵਾਲੇ ਖੇਤਰਾਂ 'ਚ ਉਸ ਵੇਲੇ, ਹਾਲਾਂਕਿ ਉਹਨਾਂ ਨੂੰ ਜ਼ੈਡ ਸਿਕਿਉਰਿਟੀ ਦੇ ਕਰਕੇ ਤੌਰ ਤੇ ਖਤਰਾ ਵੀ ਹੁੰਦਾ ਹੈ, ਰਾਤ ਨੂੰ ਕੀ ਪਤਾ ਕਿਹੜਾ ਬੰਦਾ ਆ ਜੇ ਕਿਤੇ, ਪਰ ਉਹਨਾਂ ਨੇ ਪਰਵਾਹ ਨਹੀਂ ਮੰਨੀ ਆਪਣੀ ਜਾਨ ਦੀ, ਸਾਰਾ ਚ ਰਾਤ ਤੱਕ 11-11 ਵਜੇ ਤੱਕ ਇਕੱਠਾਂ ਦੇ ਵਿੱਚ ਜਾਂਦੇ ਰਹੇ ਤੇ ਜਾ ਕੇ ਜੋ ਲੋਕਾਂ ਨੇ ਮੰਗਿਆ, ਜਿੰਨੇ ਪੈਸੇ ਮੰਗੇ ਪੈਸੇ ਦਿੱਤੇ, ਜਿੰਨਾ ਡੀਜ਼ਲ ਮੰਗਿਆ ਡੀਜ਼ਲ ਦਿੱਤਾ। ਇਹ ਬਹੁਤ ਵੱਡੀ ਗੱਲ ਸੀ। ਉਦੋਂ ਬਾਅਦ ਸੀ ਵੀ ਜਿਹੜੇ ਪਸ਼ੂਆਂ ਵਾਸਤੇ ਚਾਰਾ ਮਰ ਗਿਆ, ਹੈ ਹੀ ਨਹੀਂ ਕਿਸੇ ਦੇ, ਫਿਰ 500 ਟਰੱਕ ਚਾਰੇ ਦਾ ਪ੍ਰਧਾਨ ਜੀ ਨੇ ਕਿਹਾ ਸੀ ਵੀ ਅਸੀਂ ਦੇਵਾਂਗੇ, ਜਿਹੜਾ ਮੱਕੀ ਦਾ ਚਾਰਾ ਬਣਦਾ ਹੈ। ਉਹਦੇ ਤੇ 450 ਟਰੱਕ ਹੁਣ ਤਾਈਂ ਸਮਝ ਲਓ ਵੀ ਭੇਜ ਚੁੱਕੇ ਆ। ਜਿਹੜੇ ਬਾਕੀ ਕਿਤੇ ਲੋੜ ਪੈਂਦੀ ਹੈ, ਜਿਉਂ-ਜਿਉਂ ਲੋੜ ਪੈਂਦੀ ਹੈ, ਜਿਉਂ-ਜਿਉਂ ਲੋਕੀ ਮੰਗ ਕਰਦੇ ਆ, ਉੱਥੇ ਉਹ ਭੇਜ ਦਿੰਦੇ ਆ। ਅੱਜ ਵੀ ਜਿਹੜੇ 10 ਟਰੱਕ ਇਹ ਪੱਟੀ ਏਰੀਏ 'ਚ ਹਰੀਕੇ ਪੱਤਣ ਜਾ ਰਹੇ ਆ, 5 ਟਰੱਕ ਖਡੂਰ ਸਾਹਿਬ ਏਰੀਏ 'ਚ ਜਾ ਰਹੇ ਆ ਜਿਹੜੇ। ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਡਾਕਟਰਾਂ ਦੀਆਂ ਟੀਮਾਂ ਵੀ ਭੇਜੀਆਂ, ਨਾਲ ਜਿਹੜੀਆਂ ਸਪਰੇਅ ਕਰਨ ਵਾਲੀਆਂ ਆਹ ਮਸ਼ੀਨਾਂ, ਫੋਗਿੰਗ ਮਸ਼ੀਨਾਂ ਹੁੰਦੀਆਂ, ਮੱਛਰ ਤੋਂ, ਮੱਖੀ ਤੋਂ, ਉੱਥੇ ਬਿਮਾਰੀਆਂ ਫੈਲ ਜਾਂਦੀਆਂ ਜਿੱਥੇ ਫਲੱਡ ਆ ਜਾਂਦੇ ਆ, ਉਹ ਵੀ 500 ਦੇ ਲਗਭਗ ਭੇਜੀ ਹੈ। ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਬਹੁਤ ਵੱਡਾ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁੱਲ੍ਹੇ ਦਿਲ ਨਾਲ ਕੀਤਾ, ਪਰਵਾਹ ਨਹੀਂ ਮੰਨੀ। ਸੋ ਉਹਦੇ ਰਿਜ਼ਲਟ ਵੀ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਚੰਗੇ ਆਉਣ।
ਮਲੂਕਾ ਸਾਹਿਬ, ਕੱਲ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਬਹੁਤ ਭਿਆਨਕ ਐਕਸੀਡੈਂਟ ਹੋਇਆ, ਕਿਵੇਂ ਦੇਖਦੇ ਹੋ?
ਨਹੀਂ, ਬਸ ਮਾੜੀ ਗੱਲ ਆ, ਬਹੁਤ ਅੱਛਾ ਮੁੰਡਾ ਸੀ ਹੈਗਾ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਉਹਦੀ ਛੇਤੀ ਛੇਤੀ ਉਹਨੂੰ ਤੰਦਰੁਸਤ ਕਰੇ। ਸੱਟਾਂ ਉਹਦੇ ਬਹੁਤ ਜ਼ਿਆਦਾ ਵੱਜੀਆਂ, ਰੀੜ੍ਹ ਦੀ ਹੱਡੀ ਵੀ ਫ੍ਰੈਕਚਰ ਹੋਈ ਹੈ, ਸਿਰ ਦੇ ਉੱਤੇ ਵੀ ਸੱਟਾਂ ਵੱਜੀਆਂ ਨੇ। ਸੋ ਬਹੁਤ ਅੱਛਾ ਲੜਕਾ ਹੈਗਾ ਸੀਗਾ, ਪਰ ਕੁਦਰਤ ਕਈ ਵਾਰੀ ਕੋਈ ਹੋ ਜਾਂਦੀਆਂ ਨੇ ਗੱਲਾਂ, ਮੋਟਰਸਾਈਕਲ ਦਾ ਐਕਸੀਡੈਂਟ ਉਹਦਾ ਹੋ ਗਿਆ ਪਹਾੜਾਂ ਤੇ ਜਾਂਦੇ ਦਾ।
ਦੱਸਿਆ ਜਾ ਰਿਹਾ ਕਿ ਦੋ ਜਿਹੜੇ ਸਾਨ੍ਹਾਂ ਦੀ, ਜਿਵੇਂ ਆਪਾਂ ਕਹਿੰਦੇ ਨੇ ਢੱਠਿਆਂ ਦੀ ਲੜਾਈ ਦੇ ਵਿਚਕਾਰ ਉਹਨਾਂ ਦਾ ਦੇਖਦੇ ਹੋ, ਕਿਉਂਕਿ ਸਰਕਾਰ ਕਾਊ ਸੈਸ ਵੀ ਲੈਂਦੀ ਆ, ਹੋਰ ਟੈਕਸ ਵੀ ਲੈਂਦੀ ਆ।
ਵੇਖੋ, ਇਹ ਪ੍ਰੋਬਲਮ ਤਾਂ ਹੈਗੀ ਹੈ, ਆਪਾਂ ਨੂੰ ਮੰਨਣਾ ਪੈਂਦਾ। ਦੋ ਚੀਜ਼ਾਂ ਦੀ ਬਹੁਤ ਵੱਡੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ। ਪੰਜਾਬ 'ਚ ਬਹੁਤ ਹੈ, ਢੱਟੇ ਅਵਾਰਾ ਬਹੁਤ ਫਿਰਦੇ ਆ ਤੇ ਸੜਕਾਂ ਤੇ ਰੁਲੇ ਫਿਰਦੇ ਆ, ਸਾਂਭਦਾ ਕੋਈ ਹੈ ਨਹੀਂ। ਤੇ ਕਿੰਨੇ ਹੀ ਇਦੋਂ ਪਹਿਲਾਂ ਜਾਨਾਂ ਕੀਮਤੀ ਚਲੀਆਂ ਗਈਆਂ ਇਹਨਾਂ ਦੇ ਐਕਸੀਡੈਂਟਾਂ ਦੇ। ਇਵੇਂ ਅਵਾਰਾ ਕੁੱਤੇ ਫਿਰਦੇ ਆ, ਲੋਕਾਂ ਨੂੰ ਵੱਢਦੇ ਫਿਰਦੇ ਆ, ਬੱਚਿਆਂ ਨੂੰ ਖਾ ਜਾਂਦੇ ਆ, ਛੋਟੇ ਛੋਟਿਆਂ ਨੂੰ। ਪਤਾ ਨਹੀਂ ਅਸੀਂ ਬੰਦੇ ਦੀ ਜਾਨ ਦੀ ਕੀਮਤ ਘੱਟ ਸਮਝਦੇ ਆ, ਕੁੱਤਿਆਂ ਦੀ ਤੇ ਇਹਨਾਂ ਦੇ ਢੱਟਿਆਂ ਦੀ ਜ਼ਿਆਦਾ ਸਮਝਦੇ ਆ। ਸਮਝੋਂ ਬਾਹਰ ਗੱਲ ਹੈ। ਇਹਦਾ ਇਲਾਜ ਗਵਰਨਮੈਂਟ ਨੂੰ ਕੋਈ ਨਾ ਕੋਈ ਪੱਕੇ ਤੌਰ ਤੇ ਕਰਨਾ ਚਾਹੀਦਾ।
ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਪੈਸਾ ਹੈਗਾ ਉਹ ਵੰਡਿਆ ਜਾ ਰਿਹਾ ਹੈ ਹੜ੍ਹਾਂ 'ਚ।
ਵੇਖੋ, ਅਸੀਂ ਚੈਲੰਜ ਕਰਦੇ ਹਾਂ ਉਹਨਾਂ ਨੂੰ, ਉਹਨਾਂ ਕੋਲੇ ਸਰਕਾਰ ਹੈ, ਹੁਣ ਇਨਕੁਆਇਰੀ ਕਰਾ ਲੈਣ, ਇੱਕ ਪੈਸਾ ਸਾਬਤ ਕਰ ਦੇਣ ਵੀ ਸ਼੍ਰੋਮਣੀ ਕਮੇਟੀ ਦਾ ਕਿਸੇ ਕੰਮ ਤੇ ਵੰਡਿਆ ਜਾਵੇ। ਪ੍ਰਧਾਨ ਸਾਹਿਬ ਆਪ ਵੱਡੇ ਦਿਲ ਨਾਲ ਖੁੱਲੇ ਨਾਲ ਵੰਡ ਰਹੇ ਆ। ਸਾਰੀ ਪਾਰਟੀ ਨੇ ਉਹਨਾਂ ਨੂੰ ਕਹਿ ਤਾ ਜੀ ਜਿੰਨੇ ਮਰਜ਼ੀ ਵੰਡੋ, ਕੋਈ ਪਰਵਾਹ ਨਹੀਂ, ਜਿੰਨੇ ਜਿੰਨੇ ਸਾਨੂੰ ਲਾਓਗੇ ਅਸੀਂ ਵੀ ਦੇਵਾਂਗੇ। ਇੱਕ ਪੈਸਾ ਵੀ ਸ਼੍ਰੋਮਣੀ ਕਮੇਟੀ ਦਾ ਵੰਡਿਆ ਨਹੀਂ ਜਾ ਸਕਦਾ। ਜਦੋਂ ਗੋਲਕ ਗਿਣੀ ਜਾਂਦੀ ਹੈ, ਤਿੰਨ ਬੰਦੇ ਗਿਣਦੇ ਆ ਘੱਟੋ ਘੱਟ, ਮੈਨੇਜਰ, ਸ਼੍ਰੋਮਣੀ ਕਮੇਟੀ ਦਾ ਮੈਂਬਰ ਤੇ ਉਸ ਗੁਰਦੁਆਰੇ ਦਾ ਪ੍ਰਧਾਨ, ਤੇ ਨਾਲ ਦੀ ਨਾਲ ਹੀ ਪਰਚੀ ਕੱਟ ਦਿੱਤੀ ਜਾਂਦੀ ਹੈ, ਉਹ ਜਮ੍ਹਾਂ ਹੋ ਜਾਂਦੇ ਅਕਾਊਂਟ 'ਚ। ਉਹ ਪੈਸਾ ਐਉਂ ਕਿਤੇ ਪਾਸੇ ਆਸੇ ਹੁੰਦਾ ਹੀ ਨਹੀਂ। ਇਹ ਕੋਈ ਆਪ ਦੀ ਮਹੰਤੀ ਨਹੀਂ ਹੈਗੀ ਜਿਹਦੀ ਮਰਜ਼ੀ ਜਿੰਨੇ ਚੱਕ ਕੇ ਡੇਰੇ 'ਚੋਂ ਲਾ ਦੇ। ਇਹ ਸ਼੍ਰੋਮਣੀ ਕਮੇਟੀ ਦਾ ਸਾਰਾ ਆਡਿਟ ਹੁੰਦਾ, ਸੈਂਟਰ ਗਵਰਨਮੈਂਟ ਆਡਿਟ ਕਰਦੀ ਹੈ, ਪੰਜਾਬ ਗਵਰਨਮੈਂਟ ਆਡਿਟ ਕਰਦੀ ਹੈ, ਸ਼੍ਰੋਮਣੀ ਕਮੇਟੀ ਦਾ ਆਡਿਟ ਹੁੰਦਾ। ਇੱਕ ਪੈਸਾ ਵੀ ਨਹੀਂ ਵਰਤਿਆ ਜਾ। ਇਹਨਾਂ ਨੇ ਆਪ ਤਾਂ ਕੁਝ ਕਰਨਾ ਨਹੀਂ, ਝੂਠ ਬੋਲਦੇ ਨੇ। ਹੁਣ ਕੱਲ ਪਰਸੋਂ ਬਾਜਵੇ ਨੇ ਥੋੜੀ ਕੀਤੀ ਇਹਨਾਂ ਨਾਲ, ਉੱਥੇ ਕਹਿੰਦੇ ਵੀ ਤੁਸੀਂ ਪ੍ਰਧਾਨ ਮੰਤਰੀ ਕਹਿ ਕੇ ਗਿਆ 12,000 ਕਰੋੜ ਪਿਆ, ਤੁਸੀਂ ਕਹਿੰਦੇ ਹੈ ਨਹੀਂ। ਇੱਕ ਤਾਂ ਝੂਠਾ ਹੈਗਾ ਨਾ ਤੁਹਾਡੇ ਦੋਨਾਂ ਚੋਂ, ਕਰੋ ਫਿਰ ਜਿਹਨੂੰ ਝੂਠਾ ਕਰਦੇ ਆ। ਉਹਨੇ ਆਡਿਟ ਰਿਪੋਰਟ ਕੱਢਤੀ ਕੈਗ ਦੀ, ਜਿਹੜੀ 23 ਦੀ ਸੀ, 23 ਚ ਤੇ ਇਹਨਾਂ ਦਾ ਰਾਜ ਹੀ ਹੈ ਨਾ ਆਪ ਵਾਲਿਆਂ ਦਾ। ਉਹ ਕਹਿੰਦਾ ਵੀ 23 ਚ ਵੀ 9000 ਕਰੋੜ ਪਿਆ ਸੀ, ਚੱਲ ਨਾ 12 ਮੰਨੋ, 9 ਤਾਂ ਦੱਸੋ ਫਿਰ ਕਿੱਥੇ ਲਾਤਾ ਤੁਸੀਂ, ਫਿਰ ਚੁੱਪ ਹੈ। ਹੁਣ ਇਹਨੇ ਪੈਸਾ ਕਿਤੇ ਗਲਤ ਵਰਤੋਂ ਕਰ ਲਈ, ਆਪ ਇਹ ਕਰਨ ਜਾਣਦੇ ਆ। ਹੁਣ ਜਿਹੜਾ ਦੂਜਾ ਫੰਡ ਹੈ, ਹੁਣ ਤੱਕ ਜਿੰਨੇ ਮੁੱਖ ਮੰਤਰੀ ਰਹੇ, ਚਾਹੇ ਕਾਂਗਰਸ ਦੇ ਚਾਹੇ ਅਕਾਲੀ ਦਲ ਦੇ, ਸਾਰੇ ਜਦੋਂ ਕਦੇ ਇਹ ਵਿਪਤਾ ਆਉਂਦੀ ਸੀ ਕਿਤੇ, ਮੁੱਖ ਮੰਤਰੀ ਫੰਡ ਖੋਲਿਆ ਜਾਂਦਾ ਸੀ, ਮੁੱਖ ਮੰਤਰੀ ਰਿਲੀਫ ਫੰਡ। ਇਹਨਾਂ ਨੇ ਮੁੱਖ ਮੰਤਰੀ ਦੇ ਨਾਂ ਤੇ ਨਹੀਂ ਖੋਲਿਆ, ਆਪਦੇ ਨਾਂ ਤੇ ਖੋਲਿਆ ਤੇ ਉਹਨੂੰ ਜੇ ਮਰਜ਼ੀ ਵਰਤੀ ਜਾਣ, ਕੋਈ ਹਿਸਾਬ ਕਿਤਾਬ ਹੀ ਨਹੀਂ ਉਹਦਾ ਤਾਂ। ਇਸੇ ਕਰਕੇ ਲੋਕ ਦੇ ਨਹੀਂ ਰਹੇ ਮੁੱਖ ਮੰਤਰੀ ਇਸ ਫੰਡ ਦੇ ਵਿੱਚ ਪੈਸੇ। ਸੋ ਇਹ ਬੇਈਮਾਨੀਆਂ ਤੇ ਆਪ ਕਰਦੇ ਆ, ਇਹਨਾਂ ਨੂੰ ਲੱਗਦਾ ਵੀ ਸਾਰੇ ਇਹੋ ਜਿਹੇ ਜੇ ਅਸੀਂ ਇਹੋ ਜਿਹੇ।
ਮੁੱਖ ਮੰਤਰੀ ਮਿਸ਼ਨ ਚੜ੍ਹਦੀ ਕਲਾ ਚਲਾਇਆ ਉਹਨਾਂ ਨੇ ਕਿ
ਨਹੀਂ, ਮੁੱਖ ਮੰਤਰੀ ਰਾਹਤ ਫੰਡ ਜਦੋਂ ਹੁਣ ਤਾਈਂ ਚੱਲਦਾ, ਉਹਦੇ ਚ ਕਿਉਂ ਨਹੀਂ ਪੈਸੇ ਲੈਂਦੇ? ਉਹਦੇ ਚ ਕਿਉਂ ਨਹੀਂ ਲੈਂਦੇ? ਕਿਉਂਕਿ ਉਹਦਾ ਹਿਸਾਬ ਹੁੰਦਾ ਸਾਰਾ, ਇਹਦਾ ਹਿਸਾਬ ਹੈ ਨਹੀਂ ਕੋਈ। ਅਸਲ ਆਹ ਗੱਲ, ਪੈਸੇ ਲਾਉਣੇ ਹੀ ਨਹੀਂ ਕਿਤੇ, ਲੈਣੇ ਆ। ਚੰਗੀ ਗੱਲ ਆ, ਵਧੀਆ। ਜਾਬੜੂ ਲੋਕਾਂ ਕੋਲੇ ਨਹੀਂ, ਇਹਨਾਂ ਤੇ ਭੇਜਣੇ ਹੀ ਨਹੀਂ, ਕਿਤੇ ਹੋਰ ਲਾ ਦੇਣਗੇ। ਵਧੀਆ ਗੱਲ ਕੀਤੀ ਹੈ, ਖਾਤਿਆਂ 'ਚ ਜਾਣਾ ਚਾਹੀਦਾ।
ਇਹੀ ਕਾਰਨ ਲੱਗਦਾ ਕਿ 12,000 ਕਰੋੜ ਦਾ ਨਹੀਂ।
ਹਾਂ ਹਾਂ
ਕਿਸਾਨਾਂ ਦੇ ਵੀ ਤੇ ਗਰੀਬਾਂ ਦੇ ਵੀ।
ਸਭ ਦੇ ਖਾਤਿਆਂ 'ਚ ਜਾਣਾ ਚਾਹੀਦਾ, ਅੱਛੀ ਗੱਲ ਹੈ, ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ।
ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਜਿੰਨੀ ਕਹਿ ਦਈਏ ਉਨੀ ਮਾੜੀ ਹੈ, ਜਿੰਨੀ ਕਹਿ ਦਈਏ ਉਨੀ ਮਾੜੀ ਹੈ।
ਮੋਹਾਲੀ ਦੇ ਵਿੱਚ ਵਪਾਰੀ ਨੂੰ ਧਮਕੀ ਮਿਲੀ ਹੈ, ਰੰਗਦਾਰੀ ਪੇਮੈਂਟ।
ਤੁਸੀਂ ਵਪਾਰੀਆਂ ਦੀ ਗੱਲ ਛੱਡ ਦਿਓ, ਤਾਂ ਵਿਚਾਰੇ ਕਮਜ਼ੋਰ ਹੁੰਦੇ ਆ, ਡਰੂ ਹੁੰਦੇ ਆ, ਲੜਦੇ ਨਹੀਂ, ਝਗੜਦੇ ਨਹੀਂ ਕਿਸੇ ਨਾਲ। ਜੱਟ ਤਾਂ ਸਭ ਤੋਂ ਦਲੇਰ ਗਿਣਿਆ ਜਾਂਦਾ ਨਾ, ਜਾਂ ਮਜ਼੍ਹਬੀ ਸਿੱਖ ਜਾਂ ਜੱਟ ਇਹ ਦਲੇਰ ਗਿਣੇ ਜਾਂਦੇ ਆ। ਜੱਟ ਕੋਈ ਰਾਤ ਨੂੰ ਪਾਣੀ ਲਾਉਣ ਜਾਂਦਾ ਖੇਤ? ਜੱਟ ਕੋਈ ਸੜਕ ਤੇ, ਭੀੜੀ ਸੜਕ ਤੇ ਲੰਘਦਾ ਰਾਤ ਨੂੰ ਕਿਤੇ ਡਰਦਾ ਮਾਰਾ? ਤੇ ਜੇ ਜੱਟ ਡਰਦੇ ਮਾਰੇ ਨਹੀਂ ਜਾਂਦੇ, ਵਪਾਰੀ ਵਿਚਾਰੇ ਕੀ ਕਰਨਗੇ? ਸੋ ਸਾਰਿਆਂ ਦੀ ਮਾੜੀ ਹਾਲਤ ਹੈ ਇਸ ਵੇਲੇ, ਲਾਅ ਐਂਡ ਆਰਡਰ ਦੀ ਤਾਂ ਬਹੁਤ ਮਾੜੀ ਹਾਲਤ ਹੈ। ਕੋਈ ਹੈ ਹੀ ਨਹੀਂ ਰਾਜਾ ਬਾਬੂ, ਇਹ ਤਾਂ ਆਪੇ ਪਤਾ ਨਹੀਂ ਕਿਵੇਂ ਚੱਲ ਤੁਰਿਆ ਜਾਂਦਾ ਕੰਮ।